ਵੀ ਬਈ ਕੋਈ ਬਣ ਜੇ, ਪਿੰਡ ਦੇ ਵਿੱਚ ਚਾਰ ਸਰਪੰਚ ਉੱਠੇ ਨੇ, ਕੋਈ ਬਣ ਜੇ, ਪਰ ਤੈਨੂੰ ਨਾਲ ਲੱਗ ਕੇ ਕੰਮ ਵਾਰਡ ਦਾ ਕਰਵਾਉਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਭੈਣੀ ਜੱਸਾ, ਜ਼ਿਲਾ ਬਰਨਾਲਾ, ਵਾਰਡ ਨੰਬਰ 7। ਬਹੁਤ ਹੀ ਸਲਾਹੁਣਯੋਗ ਜਿਹੜਾ ਕਦਮ ਚੱਕਿਆ ਸਾਡੇ ਵਾਰਡ ਦੇ ਪਤਵੰਤੇ ਸੱਜਣਾਂ ਨੇ, ਜਿਹਦੇ ਵਿੱਚ ਹਨਾ ਅਸੀਂ ਇੱਕ ਫੈਸਲਾ ਲਿਆ ਗਾ ਕਿ ਸਾਰਿਆਂ ਨੇ ਇੱਕ ਰਾਏ ਕਰਕੇ ਪਿੰਡ ਦੇ ਮਤਲਬ ਕਿ ਵਾਰਡ ਨੰਬਰ 7 ਦੀ ਤੇ ਅਸੀਂ ਬਾਈ ਜੀ ਨੂੰ ਜਿਹੜਾ ਪੰਚ ਦਾ ਅਹੁਦਾ ਦਿੱਤਾ ਗਾ। ਉਮੀਦ ਕਰਦੇ ਹਾਂ ਇਹ ਆਪਦੇ ਅਹੁਦੇ ਤੇ ਖਰੇ ਉਤਰਨਗੇ ਤੇ ਸਾਰਿਆਂ ਦੀ ਸਹਿਮਤੀ ਨਾਲ ਅਸੀਂ ਇਹ ਕਦਮ ਚੁੱਕਿਆ ਗਾ। ਤੇ ਬਾਈਆਂ ਨੂੰ ਹੋਰ ਮੈਸੇਜ ਲਾਉਣਾ ਚਾਹੁੰਦੇ ਹਾਂ ਅਸੀਂ ਵੀ ਜਿੱਥੇ ਵੀ ਪੰਚ ਸਰਪੰਚ ਬਣਾਉਣੇ ਨੇ, ਫਾਲਤੂ ਦੇ ਫਜ਼ੂਲ ਖਰਚੇ ਤੋਂ ਬਚ ਕੇ ਹਨਾ, ਆਪਸੀ ਸਹਿਮਤੀ, ਆਪਸੀ ਭਾਈਚਾਰਕ ਜਿਹੜਾ ਬਣਾਉਂਦੇ ਹੋਏ ਤੁਸੀਂ ਪੰਚਾਂ ਦਾ ਜਿਹੜਾ ਅੱਗੇ ਸੰਘਰਸ਼ ਐਵੇਂ ਜਾਰੀ ਰੱਖੋ। ਆਪਸੀ ਭਾਈਚਾਰਾ ਜ਼ਰੂਰੀ ਆ, ਕਿਉਂਕਿ ਸਰਕਾਰ ਨੇ ਵੀ 5 ਲੱਖ ਦਾ ਨਾ ਚੈੱਕ ਰੱਖਿਆ ਜਿਹੜੇ ਆਪਸੀ ਭਾਈਚਾਰੇ ਨਾਲ ਮਤਲਬ ਕਿ ਵੀ ਪੰਚ ਚੁਣਦੇ ਨੇ ਸਰਪੰਚ। ਤੇ ਉਮੀਦ ਕਰਦੇ ਹਾਂ ਕਿ ਇਹ ਜਿਹੜੇ ਅੱਗੇ ਅੱਗੇ ਵੀ ਪੰਚ ਤੁਸੀਂ ਆਪਣੇ ਪਿੰਡ ਜਿਹੜੇ ਰਹਿੰਦੇ ਨੇ, ਉਮੀਦ ਹੈ ਵੀ ਸਾਰੇ ਇਕੱਠੇ ਹੋ ਕੇ ਚੁਣੋਗੇ। ਤੇ ਬਾਈ ਜੀ ਨੂੰ ਬਹੁਤ ਬਹੁਤ ਵਧਾਈਆਂ। ਚੱਲ ਵੀ ਚੱਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਭੈਣੀ ਜੱਸਾ, ਜ਼ਿਲਾ ਬਰਨਾਲਾ, ਸਰਬਸੰਮਤੀ ਹੋਈ ਹੈ ਪੰਚ ਦੀ ਤੇ ਪੂਰਾ ਨਗਰ ਖੜਾ ਗਾ, ਸਾਰਿਆਂ ਦੇ ਸਹਿਯੋਗ ਨਾਲ ਜਿਹੜਾ ਪੰਚ ਚੁਣਿਆ ਗਿਆ ਹੈ। ਤੇ ਜਿਹੜੇ ਅਧੂਰੇ ਕੰਮ ਨੇ, ਆਸ ਕਰਦੇ ਹਾਂ ਸਾਰੇ ਪੂਰੇ ਹੋਣਗੇ। ਬਾਕੀ ਪੂਰੀ ਜਾਣਕਾਰੀ ਆਪਾਂ ਲੈਣੇ। ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ। ਕੀ ਨਾਮ ਹੈ ਤੁਹਾਡਾ? ਸਨ ਆਫ ਕੀ ਹੈ ਜੀ? ਤੇ ਸਾਰੇ ਨਗਰ ਨੇ ਤੁਹਾਨੂੰ ਸਹਿਮਤੀ ਨਾਲ ਚੁਣਿਆ ਹੈਗਾ। ਇਹ ਜਿਹੜੇ ਅਧੂਰੇ ਕੰਮ ਨੇ, ਕਿਹੜੇ ਕਿਹੜੇ ਕੰਮ ਨੇਗੇ ਜਿਹੜੇ ਪਹਿਲ ਦੇ ਆਧਾਰ ਤੇ ਕਰੋਗੇ? ਕਿਹੜਾ ਆਪਾਂ ਪਹਿਲਾ ਕੰਮ ਕਹਿ ਦਈਏ ਵੀ ਜਿਹੜਾ ਹਜੇ ਅਧੂਰਾ ਹੈਗਾ ਵੀ ਉਹ ਕਰੋਗੇ? ਠੀਕ ਹੈ, ਵੀ ਇਹ ਜਿਹੜੇ ਸਾਰੇ ਕੰਮ ਰਹਿੰਦੇ ਨੇ।
ਬਾਈ ਸਾਡੇ ਨਾ ਇੱਥੇ ਰਾਤ ਨੂੰ ਸਾਰੇ ਪਿੰਡ ਦੇ ਲੋਕ ਸੈਰ ਕਰਨ ਜਾਂਦੇ ਨੇ ਰਸਤੇ ਤੱਕ। ਉਹਦੇ ਤੇ ਸਾਡੀ ਮਤਲਬ ਇਹਨਾਂ ਤੋਂ ਉਮੀਦ ਆ ਵੀ ਇੱਥੇ ਲਾਈਟਾਂ ਲੂਟਾਂ ਦਾ ਪ੍ਰਬੰਧ ਕਰਨਗੇ।
ਜੀ, ਜੀ।
ਨਾਲੇ ਸਾਫ਼ ਸਫਾਈ ਰੱਖਣਗੇ।
ਵੈਰੀ ਗੁੱਡ, ਹਾਂ।
ਸਾਰੇ ਪਿੰਡ ਦੇ ਬੁੜੀਆਂ ਕੁੜੀਆਂ ਇੱਥੇ ਜਾਂਦੀਆਂ ਨੇ।
ਜੀ।
ਵੱਡਾ ਕੰਮ ਤੇ ਇਹੀ ਹੈ।
ਜੀ।
ਬਾਕੀ ਚਲੋ ਜਿਹੜਾ ਗਲੀ ਨਾਲੇ ਹੁੰਦੇ ਉਹ ਕਰਦੇ ਨੇ।
ਜੀ, ਟੋਭੇ ਦੀ ਸਫਾਈ ਹੋ ਗਈ।
ਬਾਕੀ
ਟੋਭੇ ਦੀ ਸਫਾਈ ਮੇਨ ਮੁੱਦਾ।
ਠੀਕ ਹੈ।
ਪਹਿਲੇ ਨੰਬਰ ਤੇ ਟੋਭੇ।
ਸਾਡੇ ਗਲੀ 'ਚ ਪਾਣੀ ਨਹੀਂ ਨਿਕਲਦਾ।
ਅੱਛਾ ਜੀ।
ਪਾਣੀ ਨਹੀਂ ਨਿਕਲਦਾ।
ਇਹ ਮੰਗਾਂ ਨੇ ਗੀਆਂ, ਕਿਉਂਕਿ ਅੱਜ ਇਹ ਵੀਡੀਓ ਬਣ ਰਹੀ ਹੈ, ਵੀਡੀਓ ਨੇ ਸਾਰਿਆਂ ਤੱਕ ਜਾਣਾ ਹਨਾ। ਤੇ ਇੱਕ ਇਹ ਜਿਹੜੇ ਮੰਗ ਰੱਖੋਗੇ ਤੁਸੀਂ, ਇਹ ਪਹਿਲ ਦੇ ਆਧਾਰ ਤੇ ਸਾਰੇ ਕੰਮ ਹੋਣਗੇ ਜੇ ਅੱਜ ਮੰਗ ਰੱਖੋਗੇ।
ਸਾਡਾ ਇਹ ਵਾਰਡ ਦਾ ਇਹੀ ਹੈ ਵੀ ਅਸੀਂ ਇਹੀ ਮੰਗ ਰੱਖੀ ਵੀ ਮੈਂਬਰ ਨੂੰ ਚੁਣਦੇ ਆ।
ਜੀ।
ਜਿਹੜੀ ਪਾਰਟੀ ਦਾ ਮਰਜ਼ੀ ਸਰਪੰਚ ਬਣ ਜੇ, ਉਹਦੇ ਨਾਲ ਸਹਿਯੋਗ ਦੇ ਕੇ ਕੰਮ ਹੋਣਾ।
ਜੀ। ਵੈਰੀ ਗੁੱਡ। ਇਹ ਵੱਡੀ ਗੱਲ ਹੈ ਵੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ।
ਪਾਰਟੀਬਾਜ਼ੀ ਨਹੀਂ।
ਹਾਂ, ਵੀ ਪਾਰਟੀਬਾਜ਼ੀ ਨਾਲੇ ਉੱਪਰ ਉੱਠ ਕੇ ਅੱਜ ਚੁਣ ਰਹੇ ਨੇ ਤੇ ਬਾਅਦ ਦੇ ਵਿੱਚ ਵੀ ਇਹੀ ਜਿਹੜਾ ਮੇਨ ਰੱਖਿਆ ਗਾ ਵੀ ਬਈ ਕੋਈ ਬਣ ਜੇ, ਪਿੰਡ ਦੇ ਵਿੱਚ ਚਾਰ ਸਰਪੰਚ ਉੱਠੇ ਨੇ, ਕੋਈ ਬਣ ਜੇ, ਪਰ ਤੈਨੂੰ ਨਾਲ ਲੱਗ ਕੇ ਕੰਮ ਵਾਰਡ ਦਾ ਕਰਵਾਉਣਾ।
ਬਾਕੀ ਆਹ ਥੋੜਾ ਵਧੀਆ ਚੀਜ਼ ਆ ਬਾਈ, ਵੀਡੀਓ ਬਣਾਉਣੀ ਆ ਤਾਂ ਕਹਿੰਦਾ ਨੂੰ ਕਹਿਣਾ ਹੋ ਜਾਂਦਾ ਹੈ, ਇਹ ਤੈਨੂੰ ਬਣਾਇਆ ਸੀਗਾ।
ਭਾਈ।
ਇਹ ਚੀਜ਼ ਹੈਗੀ ਵੀ ਕਿਉਂਕਿ ਕੰਮ ਪਹਿਲਾਂ ਹੋਏ ਨੇ, ਤਕਰੀਬਨ ਹਰੇਕ ਪਿੰਡ 'ਚ ਹੁੰਦਾ। ਜਦੋਂ ਸਰਪੰਚ ਹੋਰ ਪਾਰਟੀ ਦਾ ਬਣ ਜੇ, ਦੂਜਾ ਮੈਂਬਰ ਸਹਿਯੋਗ ਨਹੀਂ ਦਿੰਦਾ, ਨਾਲ ਹੀ ਨਹੀਂ ਜਾਂਦਾ।
ਕੰਮ ਹੀ ਨਹੀਂ ਰਹਿ ਜਾਂਦੇ ਨੇ, ਅਧੂਰੇ ਰਹਿ
ਸਾਰੇ ਕੰਮ ਰਹਿ ਜਾਂਦੇ ਨੇ ਨਾ, ਉਹ ਕਹਿੰਦਾ ਮੇਰੇ ਨਾਲ ਹੀ ਨਹੀਂ ਆਉਂਦਾ, ਕੰਮ ਨਹੀਂ ਆਉਂਦਾ।
ਕੇ ਵੀ ਭਾਈ ਆਪਣਾ ਕੰਮ ਨਹੀਂ ਹੋ ਰਿਹਾ ਇਹ, ਵੀ ਭਾਈ ਮੈਂਬਰ ਦਾ ਕੰਮ ਮੇਰਾ, ਤੁਸੀਂ ਸਹਿਯੋਗ ਦਿਓ, ਉਹ ਵੀ ਕਰਾ ਸਕਦਾ ਹਾਂ, ਸਾਡੇ ਪਿੰਡ ਵਾਲੇ ਨਾਲ।
ਹਾਂਜੀ।
ਅਸੀਂ ਤਾਂ ਵਾਰਡ ਦਾ ਕੰਮ ਲੈਣਾ, ਸਾਨੂੰ ਸਰਪੰਚ ਤੱਕ ਕੋਈ ਹੋਰ ਨਹੀਂ, ਸਾਡੇ ਵਾਰਡ ਦਾ
ਬਿਲਕੁਲ।
ਕੰਮ ਜਾਇਆ।
ਸਾਨੂੰ ਸਰੋਂ ਗ੍ਰਾਂਟ ਸਾਡੇ ਬਾਅਦ
ਇਹ ਪਿੰਡ ਧਰਤੀ ਵਿੱਚ ਆਊਗੀ, ਇਹੀ ਹੈ, ਇਹ ਸਭ ਤੋਂ ਜ਼ਰੂਰੀ ਚੀਜ਼ ਹੈ ਵੀ ਅਸੀਂ ਪਾਰਟੀਬਾਜ਼ੀ ਬਾਅਦ ਚ ਰੱਖਣੀ, ਸਰਪੰਚ ਜੋ ਮਰਜ਼ੀ ਹੋਵੇ ਉਹ ਪੂਰੇ ਨਗਰ ਦੇ।
ਹਾਂ, ਜਿਵੇਂ ਬਾਪੂ ਨੇ ਗੱਲ ਕੀਤੀ ਹੈ, ਸਕੂਲ ਆਪਣੇ 10ਵੀਂ ਤੱਕ ਹੈ ਜੀ। ਇਹ ਵੀ ਮਾੜਾ ਜਿਹਾ ਮਤਾ ਰੱਖਿਓ ਜਦੋਂ ਕੋਈ ਮਤੇ ਪੈਂਦੇ ਨੇ ਵੀ ਸਕੂਲ ਪਲੱਸ 2 ਦਾ ਹੋਵੇ, ਸੁਸਾਇਟੀ ਆਵੇ, ਠੀਕ ਹੈ, ਡਿਸਪੈਂਸਰੀ ਆਵੇ, ਠੀਕ ਹੈ, ਤੇ ਆਹ ਪਾਰਕ ਬਣੇ, ਠੀਕ ਹੈ, ਸਾਰੇ ਮੁੱਦੇ ਨੇ।
ਆਪਣੇ ਵਾਰਡ ਨੇ ਬਈ, ਆਪਣੇ ਸਾਰੇ
ਹਾਂ, ਇਹ ਸਾਰੇ ਮੁੱਦੇ ਆ ਗਏ।
ਸਾਰਾ ਸਾਡੇ ਇਹਨਾਂ ਸਾਰੇ ਚੀਜ਼ਾਂ ਦੀ ਸਫਾਈ ਕਰਾਉਣੀ ਇਹਨਾਂ ਦਾ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ, ਸਾਰੇ ਦੇ ਸਹਿਯੋਗ ਨਾਲ ਹਨਾ ਨਾਇਬ ਸਿੰਘ ਨੂੰ ਜਿਹੜਾ ਤੇ ਪੰਚ ਚੁਣਿਆ ਗਿਆ ਹੈਗਾ। ਤੇ ਸਾਰੇ ਪਿੰਡਾਂ ਨੂੰ ਬੇਨਤੀ ਕਰਦੇ ਆਂਗੇ ਹਨਾ, ਸਰਪੰਚ ਹੋ ਗਏ, ਪੰਚ ਹੋ ਗਏ, ਸਰਬਸੰਮਤੀ ਨਾਲ ਚੁਣੋ, ਕਿਉਂਕਿ ਸਰਕਾਰ ਨੇ ਵੀ 5 ਲੱਖ ਦਾ ਜਿਹੜਾ ਰੱਖਿਆ ਹੈਗਾ ਵੀ ਦੇਵਾਂਗੇ ਜੇ ਸਰਬਸੰਮਤੀ ਹੁੰਦੀ ਹੈ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਨਾ ਹੁਣ ਤਾਂ।